ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜਾ ਯੁੱਧ ਨਸ਼ਾ ਵਿਰੋਧ ਕੈਂਪੇਨ ਹੈ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। ਉਹ ਕੈਂਪ ਜੋ ਕਿ ਕਮਰਸ਼ੀਅਲ ਕੁਆਂਟੀਟੀ ਔਰ ਐਫਲੂਐਂਟ ਫੈਮਿਲੀ ਦੇ ਵਿੱਚ ਅਮੀਰ ਲੋਕਾਂ ਦਾ ਇੱਕ ਨਸ਼ਾ ਮੰਨਿਆ ਜਾਂਦਾ। ਉਹ ਅਸੀਂ ਰਿਕਵਰ ਕੀਤੀ ਹੈ 112 ਗ੍ਰਾਮ ਔਰ ਉਹਦੇ ਚ ਇੱਕ ਨਾਈਜੀਰੀਅਨ ਤੇ ਦੋ ਲੋਕਲ ਜਿਹੜੇ ਆ ਉਹਨਾਂ ਦੇ ਨਾਲ ਦੇ ਸਮਗਲਰਸ ਓਵਰੈਸਟ ਹੋਏ ਨੇ ਔਰ ਇੱਕ 32 ਬੋਰ ਦਾ ਪਿਸਟਲ ਹੈ। ਇਸ ਤੋਂ ਲਗਵਾ 1 ਕਿਲੋ ਹਿਰੋਇਨ ਤੇ ਆਕੀਆਖ 10000 ਹਵਾਲਾ ਦੀ ਡਰਗ ਮਨੀ ਰਿਕਵਰ ਕੀਤੀ ਗਈ ਹੈ ਦੋ ਕੇਸਾਂ ਦੇ ਵਿੱਚ ਤੋਂ ਜਿਹੜਾ ਪਹਿਲਾ ਕੇਸ ਹੈ ਦੇ ਵਿੱਚ ਕੋਲਿੰਸ ਨਾਮ ਦਾ ਬੰਦਾ ਹੈ ਨਾਈਜੀਰੀਅਨ ਇਹ ਆਪਣੇ ਬੱਚੇ ਦੇ ਇਲਾਜ ਵਾਸਤੇ ਇੰਡੀਆ ਆਇਆ ਸੀਗਾ ਪਹਿਲਾਂ ਮੈਡੀਕਲ ਈਕਪਮੈਂਟ ਵਾਸਤੇ ਉਸ ਤੋਂ ਬਾਅਦ ਇਹਨੂੰ ਲੱਗਿਆ ਕਿ ਇੱਥੇ ਇਹਦੇ ਕੰਟੈਕਟਸ ਹੋ ਗਏ ਸਮਗਲਿੰਗ ਰੈਕਟਸ ਨਾਲ ਕਿਉਂਕਿ ਦਿੱਲੀ ਦੇ ਵਿੱਚ ਕਾਫੀ ਜ਼ਿਆਦਾ ਜ਼ੋਰ ਨਾਲ ਇਦੇ ਉੱਥੇ ਵਿਕਰੀ ਹੈ ਜੀ ਇਹ ਕੋਕੀਨ ਦੀ ਇਹ ਨੇਫਲੂਐਂਟ ਪਾਰਟੀਆਂ ਉਥੇ ਰਹਿਣ ਲੱਗ ਗਿਆ ਇਹਨੇ ਓਵਰਸਟੇ ਵੀ ਕੀਤੀ ਹੈ ਔਰ ਇਹਨੇ ਕਾਉਂਟਰਵੈਂਸ਼ਨ ਵੀ ਕੀਤੀ ਹੈ ਜਿਹੜਾ ਪਾਸਪੋਰਟ ਐਕਟ ਦੀ ਵਪਸ ਸਮਝ ਸਕਦੇ ਆ ਜਾਂ ਵੀਜ਼ਾ ਦੀ ਔਰ ਇਹਨੂੰ ਮਹਿਰੋਲੀ ਦੇ ਵਿੱਚੋਂ ਸਾਡੀ ਸੀਆਈਏ ਟੀਮ ਲੈਡ ਬਾਇਸ ਪੱਤਰ ਮੋਲਕਦੀਪ ਇਹਨਾਂ ਨੇ ਫੜਿਆ ਔਰ ਇਹਦੇ ਨਾਲ ਦੇ ਦੋ ਜਿਹੜੇ ਸਾਥੀ ਨੇ ਇਸ਼ਪ੍ਰੀਤ ਐਲੀਅਸ ਹਰਸ਼ ਇਹ ਬਸੰਤ ਐਵੇਨਿਊ ਅੰਮ੍ਰਿਤਸਰ ਦਾ ਹੈ ਤੇ ਇਹਦਾ ਫਾਦਰ ਜਿਹੜਾ ਇਹ ਮੀਟ ਆਪਣੇ ਜਿਹੜੀ ਫਿਸ਼ ਦੀ ਦੁਕਾਨ ਹੈ ਦੀ ਬਾਹਰ ਵੀ ਪਾਸ ਹੈ ਔਰ ਅਕਲੇਸ਼ ਵੇਜ ਜਿਹੜਾ ਹੈ ਇਹ ਵੀ ਬਸੰਤ ਐਵੇਨਿਊ ਦਾ ਹੈਗਾ ਪਲਾਸਟਿਕ ਦੀ ਫੈਕਟਰੀ ਚ ਕੰਮ ਕਰਦਾ ਇੱਕ ਪਿਸਤਰ ਬੱਤੀਪੋਰ ਵੀ ਇੱਥੇ ਨਾਲ ਮਿਲਿਆ ਬੀਕੋਮ ਪੜਿਆ ਹੋਇਆ ਹੈ ਮੇਨ ਅਕਲੇਸ਼ ਵੀ ਇਥੇ ਅੰਮ੍ਰਿਤਸਰ ਦੇ ਵਿੱਚ ਰਸੀਵਰ ਸੀਗਾ ਔਰ ਟਾਈਮ ਟੂ ਟਾਈਮ ਜਦੋਂ ਇਹ ਲੈਣ ਜਾਂਦੇ ਸੀਗੇ ਕਾਲਿੰਸ ਤੋਂ ਛਮਾਨ ਤੱਕ ਕਨਸਾਈਨਮੈਂਟ WhatsApp ਤੇ ਕੰਟੈਕਟ ਹੁੰਦਾ ਸੀਗਾ ਤੇ ਇਹ ਕਈ ਵਾਰੀ ਆਪ ਵੀ ਗਿਆ ਜਾਂ ਆਪਣੇ ਕਿਸੇ ਹੋਰ ਸਾਥੀ ਰਾਹੀਂ ਮੰਗਾਉਂਦਾ ਰਿਹਾ ਤੇ ਉਸ ਤੋਂ ਬਾਅਦ ਇਹ ਐਫਲੂਐਂਟ ਜਿਹੜੇ ਫੈਮਿਲੀਜ਼ ਨੇ ਉਹਨਾਂ 'ਚ ਡਿਸਟ੍ਰਿਬਿਊਟ ਹੁੰਦੀ ਰਹੀ ਹੈ ਉਹਨਾਂ ਦੇ ਉੱਤੇ ਅਸੀਂ ਐਫਲੂਐਂਟ ਸਰਕਲ ਜਿਹੜੇ ਹੈ ਉਹਨਾਂ ਦੇ ਉੱਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਉਹਦੇ 'ਚ ਕਾਫੀ ਲੋਕ ਸਾਹਮਣੇ ਆਏ ਨੇ ਉਹਨਾਂ ਤੇ ਅਲੱਗ ਕੰਮ ਹੋ ਰਿਹਾ ਹੈ ਔਰ ਇਹਦੀ ਬੜੀ ਹਾਈ ਪ੍ਰਾਈਸ ਜਿਹੜੀ ਹੈ ਉਹ ਚਲੇ ਜਾਂਦੀ ਸੀ ਕਿਉਂਕਿ ਸਾਰੇ ਅਮੀਰ ਲੋਕਾਂ ਦਾ ਨਸ਼ਾ ਇਹਨੂੰ ਮੰਨਿਆ ਜਾਂਦਾ ਤੇ ਇਸ ਕਰਕੇ ਜਿਹੜਾ ਕੋਲਿੰਜ਼ ਵੀ ਐਸੀ ਕਰਕੇ ਆਪਣੀ ਪਰਿਵਾਰ ਛੱਡ ਕੇ ਇੱਥੇ ਹੀ ਰਹਿ ਰਿਹਾ ਹੈ ਇੰਡੀਆ ਔਰ ਦਿੱਲੀ ਦੇ ਵਿੱਚੋਂ ਮਹਿਰੋਲੀ ਦੇ ਏਰੀਏ ਚੋਂ ਇਹਨੂੰ ਅਸੀਂ ਗ੍ਰਫਤਾਰ ਕੀਤਾ ਸੀਗਾ ਇਸ ਤੋਂ ਇਲਾਵਾ ਜਿਹੜਾ ਸੈਕੰਡ ਹੀਰੋਇਨ ਦਾ ਜਿਹੜਾ ਕਾਰਟਲ ਬਸਟ ਹੋਇਆ ਉਹਦੇ ਵਿੱਚ ਰਵੀ ਕੁਮਾਰ ਜਿਹੜਾ ਮੇਨ ਬੰਦਾ ਹੈ ਏਲੀਅਸ ਜੱਗੂ ਇਹ ਦਾਦੂਪੁਰ ਥਾਣਾ ਮਜੀਠਾ ਅਮਰਸਰ ਰੂਰਲ ਦਾ ਰਹਿਣ ਵਾਲਾ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੋਇਆ ਕਬੂ ਥਾਣੇ ਦੇ ਵਿੱਚ ਇਹਨੇ ਇਹ ਬਾਹਰ ਪਾਕਿਸਤਾਨੀ ਸਮੱਗਲਰਜ਼ ਨਾਲ ਦਾ ਰਾਫਤਾ ਹੋਇਆ ਤੇ ਸ਼ਾਮ ਸਿੰਘ ਜਿਹੜਾ ਇਹਦਾ ਹੋਰ ਸਾਥੀ ਹੈ ਐਲੀਅਸ ਰਾਹੁਲ ਕਤੂਨੰਗਲ ਰੋਡ ਪੀਐਸ ਮਜੀਠਾ ਅਮਰਸਰ ਰੂਰਲ ਇਹ ਇਹ ਵੀ ਇੱਕ ਕਪੜੇ ਦੀ ਫੈਕਟਰੀ 'ਚ ਕੰਮ ਕਰਦਾ ਹੈ ਇਹ ਡੈਜ਼ਿਗਨੇਟਡ ਜਿਹੜੇ ਡਰਾਪਿੰਗਸ ਹੁੰਦੀਆਂ ਸੀ ਡਰੋਨ ਨੂੰ ਚੁਕਾ ਕੇ ਤੇ ਇੱਥੇ ਅੱਗੇ ਵੇਚਦੇ ਸੀ ਤੇ ਅੱਗੇ ਲੋਕਾਂ ਨੂੰ ਹੈਂਡਓਵਰ ਕਰਦੇ ਸੀ ਇਹਦੇ ਜਿਹੜੀ ਇੰਪੋਰਟੈਂਟ ਸਿਗਨੀਫੀਕੈਂਟ ਗੱਲ ਹੈਗੀ ਆ ਉਹ ਹੈਗਾ ਗੁਰਪ੍ਰੀਤ ਜਿਹੜਾ ਖਲਚੀਆਂ ਦਾ ਫੜਿਆ ਗਿਆ ਜਿੱਤੋਂ 8 ਲੱਖ 10 ਹਜ਼ਾਰ ਡਰਗ ਮਨੀ ਤੇ ਹਵਾਲਾ ਮਨੀ ਜਿਹਨੂੰ ਆਪਾਂ ਕਹਿ ਸਕਦੇ ਆ ਇਹ ਬਰਾਮਦ ਹੋਈ ਹੈ ਇਹ ਚ ਜਿਹੜੀ ਮੇਨ ਗੱਲ ਆਈ ਹੈ ਕਿ ਇਹ ਜਿਹੜੀ ਪੈਸਾ ਹਵਾਲੇ ਦਾ ਇਹ ਨੈਟਵਰਕ ਜਿਹੜਾ ਹਵਾਲਾ ਇਹਨੂੰ ਬੀਲ ਕਰਦਾ ਸੀਗਾ ਉਹ ਆਇਆ ਦੁਬਈ ਪਾਕਿਸਤਾਨ ਜਾਂਦਾ ਸੀਗਾ ਸੋ ਇਹ ਗੁਰਪ੍ਰੀਤ ਜਿਹੜੀ ਅਗਲੇ ਦੇ ਲਿੰਕਸ ਨੇ ਉਹ ਵੀ ਅਸੀਂ ਇਨਵੈਸਟੀਗੇਟ ਕਰ ਰਹੇ ਆ ਤੋ ਇਹ ਸਾਰੀ ਜਿਹੜੀ ਟੀਮ ਹੈ ਇਹਦਾ ਸਾਰਾ ਆਪਰੇਸ਼ਨ ਦੋਨੋਂ ਦੇ ਵਰ ਲੈਡ ਬਾਈ ਮਿਸਟਰ ਰਵਿੰਦਰਪਾਲ ਸਿੰਘ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਜਗਵਿੰਦਰ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਯਾਦਵਿੰਦਰ ਸਿੰਘ ਏਸੀਪੀ ਇਨਵੈਸਟੀਗੇਸ਼ਨ ਤੇ ਇੰਸਪੈਕਟਰ ਮੋਲਕਦੀਪ ਤੇ ਉਹਨਾਂ ਦੀ ਟੀਮ ਤੋ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਔਰ ਇਹਦੇ ਚ ਮੈਨੂੰ ਉਮੀਦ ਹੈ ਕਿ ਔਨਵਰੇ ਦਿਨਟ ਕੋਕੀਨ ਵਾਲੇ ਵਿੱਚ ਵੀ ਤੇ ਹੀਰੋਇਨ ਦੇ ਵਿੱਚ ਵੀ ਔਰ ਹਵਾਲਾ ਦਾ ਹੋਰ ਵੀ ਨੈਟਵਰਕ ਜਿਹੜਾ ਇਹ ਇਹਦਾ ਪਰਦਾ ਫਾਸ਼ ਹੋਏਗਾ ਸੋ ਇਸ ਦੀ ਇਨਵੈਸਟੀਗੇਸ਼ਨ ਅਜੇ ਔਨ ਹੈ ਸਾਡੇ ਕੋਲ ਪਹਿਲੇ ਵਾਲਾ ਹੈ ਜੋ ਨਾਮੀ ਪਿਛਲਾ ਦਿੱਸਿਆ ਜਾ ਰਿਹਾ ਮਤਲਬ ਦਾ ਤੇ ਜੇ ਕਿਤੇ ਕਿਤੇ ਫਲਾਈ ਕਰਦੇ ਸੀ ਦੁਕਾਨ ਦੀ ਆਰਟ ਤੋਂ ਦਿੱਖੇ ਮਿਲਦਾ ਦੇਖੋ ਬੇਸਿਕਲੀ ਇਹਨਾਂ ਦੇ ਆਪਣੇ 그룹 ਬਣੇ ਹੋਏ ਆ